ਜਿਨ੍ਹਾਂ ਨੂੰ ਮਹਾਰਾਜ ਨੇ ਇੰਨੀ ਕੁ ਹਿੰਮਤ ਬਖਸ਼ੀ ਆ ਵੀ ਉਹ ਕਿਸੇ ਦੀ ਦੁੱਖ ਸੁੱਖ ਦੇ ਵਿੱਚ ਉਹਦਾ ਸਾਥ ਦੇ ਸਕਦੇ ਆ, ਤਾਂ ਸਾਡਾ ਫਰਜ਼ ਬਣਦਾ, ਸਾਨੂੰ ਦੇਣਾ ਚਾਹੀਦਾ।
ਬਣਾ ਨਹੀਂ, ਅਸੀਂ ਬਣਾ ਦਿੰਦੇ ਹਾਂ, ਤੁਸੀਂ
ਅਸੀਂ ਵਾਰਸ ਆ ਭਾਈ ਕਨ੍ਹਈਆ ਜੀ ਦੇ, ਨਾ ਕਿ ਜਨਰਲ ਡਾਇਰ ਦੇ। ਅਸੀਂ ਵਾਰਸ ਆ ਭਗਤ ਪੂਰਨ ਸਿੰਘ ਦੇ, ਨਾ ਕਿ ਮੱਸੇ ਰੰਗੜ ਦੇ। ਤੇ ਸਾਨੂੰ ਜਿੱਦਾਂ ਦੇ ਜਿਨ੍ਹਾਂ ਦੇ ਅਸੀਂ ਵਾਰਸ ਆ, ਉਦਾਂ ਦੇ ਹੀ ਕੰਮ ਕਰਨੇ ਚਾਹੀਦੇ, ਉਹਨਾਂ ਦੇ ਹੀ ਪੂਰਨਿਆਂ ਤੇ ਚੱਲਣਾ ਚਾਹੀਦਾ ਸਾਨੂੰ। ਜਦੋਂ ਅਸੀਂ ਕਿਸੇ ਪਿੰਡ ਪਹੁੰਚੀਦਾ ਜਾ ਕੇ ਉੱਥੋਂ, ਹੁਣ ਜਿਵੇਂ ਕੱਲ ਅਸੀਂ ਬੈਰਸੀਆਂ ਪਿੰਡ ਆ ਨਵੇਂ ਜ਼ਿਲ੍ਹੇ ਦਾ, ਬੇਰਸੀਆਂ ਪਿੰਡ ਤੋਂ ਇੱਕ ਮਾਂ ਨੂੰ ਲੈ ਕੇ ਆਏ ਆ। ਉਹਦਾ ਇੰਨਾ ਕੀ ਕੱਦ ਆ, 2.5 ਫੁੱਟ, ਜਿਹੜੇ ਬੌਣੇ ਨਹੀਂ ਹੁੰਦੇ ਜਨਮ ਤੇ, ਤੇ ਉਹਦੀ 60 ਸਾਲ ਦੀ ਉਮਰ ਆ। ਘਰ ਵਾਲੇ ਦੀ ਮੌਤ ਹੋ ਗਈ, 3 ਸਾਲ ਹੋ ਗਏ ਉਹਨੂੰ ਮੰਜੇ ਤੇ ਪਈ ਨੂੰ, ਪਿੱਛੇ ਜ਼ਖਮ ਹੋ ਗਏ, ਪਿੱਛੇ ਹੀ ਲੈਟਰਿਨ ਬਾਥਰੂਮ। ਮਤਲਬ ਸਾਰਾ ਨਗਰ ਖੇੜਾ ਉੱਥੇ ਸਾਰਿਆਂ ਨੂੰ ਪਤਾ ਸੀ, ਉਹ ਪਿੰਡ ਦੀ ਚੌਕੀਦਾਰ ਸੀ ਉਹ ਔਰਤ। ਪਿੰਡ 'ਚ ਪੰਚਾਇਤੀ ਤੌਰ ਤੇ ਕੋਈ ਸੱਦਾ ਦੇਣਾ, ਸੁਨੇਹਾ ਦੇਣਾ, ਪਿੰਡ 'ਚ ਉਹੀ ਦਿੰਦੀ ਸੀ ਜਿਹੜਾ। ਜਿੱਦਣ ਉਹਦੇ ਮਗਰ ਕੁੱਤੇ ਪੈ ਗਏ, ਉਹ ਡਿੱਗ ਪਈ, ਉਹਦੇ ਚੂਲਾ ਟੁੱਟ ਗਿਆ, ਚੱਕ ਕੇ ਲੋਕਾਂ ਨੇ ਉਹਦੇ ਘਰੇ ਲਿਆ ਕੇ ਪਾਤਾ। 3 ਸਾਲ ਹੋ ਗਏ, 1.5 ਲੱਖ ਰੁਪਏ ਦਾ ਖਰਚਾ ਸੀ ਉਹਦੇ ਚੂਲੇ ਦਾ, ਚੂਲਾ ਨਹੀਂ ਪਵਾ ਸਕਿਆ। ਉਹਦੇ ਘਰ ਵਾਲਾ ਇੰਨੇ ਜੋਗਾ ਹੈ ਨਹੀਂ ਸੀ, ਸਾਧ ਬੰਦਾ ਸੀ, ਉਹਦੇ ਕੋਲ 1.5 ਲੱਖ ਹੈ ਹੀ ਨਹੀਂ ਸੀ ਵੀ ਉਹ ਖਰਚ ਸਕੇ। ਤਾਂ ਉੱਥੇ ਪਿੰਡ ਦੇ ਵਿੱਚ ਜੇ ਪਿੰਡ ਦੇ ਗੁਰੂ ਘਰਾਂ ਦੀ ਕਮੇਟੀ ਹੈ, ਨੌਜਵਾਨ ਸਭਾ, ਕੱਲ ਵੀ ਮੈਂ ਉਹਨਾਂ ਨਾਲ ਗੱਲ ਕੀਤੀ ਵੀ ਪਿੰਡ ਦਿਆਂ ਨੇ ਕਿਉਂ ਨਹੀਂ ਮਦਦ ਕੀਤੀ, ਪੰਚਾਇਤ ਨੇ ਕਿਉਂ ਨਹੀਂ ਮਦਦ ਕੀਤੀ, ਸਰਪੰਚ ਕਾਹਦੇ ਵਾਸਤੇ ਚੁਣਿਆ ਜਾਂਦਾ, ਗੁਰਦੁਆਰਾ ਸਾਹਿਬ ਦੀ ਕਮੇਟੀਆਂ ਕਾਹਦੇ ਵਾਸਤੇ ਚੁਣੀਆਂ ਜਾਂਦੀਆਂ। ਤੇ ਇਦਾਂ ਹੀ ਜਿਵੇਂ ਅੱਜ ਇਹ ਨਗਰ ਦੇ ਵਿੱਚੋਂ ਆਈ ਹੈ ਟੀਮ ਇੱਕ, ਦੇਖੋ ਟੀਮ ਆਗਾਜ ਦੇ ਨਾਂ ਤੇ ਇਹਨਾਂ ਨੇ ਆਪਦੇ ਪਿੰਡ ਤੋਂ ਸ਼ੁਰੂਆਤ ਕੀਤੀ ਹੈ। ਵੀਰ ਕਹਿੰਦੇ 1 ਸਾਲ ਹੋ ਗਿਆ, ਆਪਦੇ ਪਿੰਡ ਬੂਟੇ ਲਾਉਂਦੇ ਆ, ਆਪਦੇ ਪਿੰਡ ਲੋੜਵੰਦ ਦੀ ਰੋਟੀ ਪਾਣੀ, ਕਿਸੇ ਨੂੰ ਜ਼ਰੂਰਤ ਆ, ਕਿਸੇ ਦੀ ਮੌਤ ਹੋ ਗਈ ਉਹਦਾ ਸੰਸਕਾਰ ਕਰਨਾ, ਪਰਿਵਾਰ ਇੰਨੇ ਜੋਗਾ ਨਹੀਂ ਹੈਗਾ, ਉਹਦੀ ਜ਼ਿੰਮੇਵਾਰੀ ਚੱਕਣੀ, ਉਹਦਾ ਸਾਥ ਦੇਣਾ, ਆਪੋ ਆਪਣੇ ਨਗਰ ਨੂੰ ਤਾਂ ਸਾਂਭੀ ਯਾਰ ਬਾਈ। ਹਰ ਪਿੰਡ ਦੇ ਵਿੱਚ NRI ਭੈਣ ਭਰਾ, ਅੱਧਾ ਅੱਧਾ ਪਿੰਡ ਬਾਹਰ ਜਾ ਚੁੱਕਿਆ ਪੰਜਾਬ ਦਾ, ਅੱਧਾ ਅੱਧਾ ਪਿੰਡ ਹਰੇਕ ਪਿੰਡ 'ਚ। ਤੇ ਜੇ ਉਹ ਬਾਈ ਆਪਦੇ ਪਿੰਡ ਵੱਲ ਝਾਤ ਮਾਰਨ, ਜਿੱਥੇ ਉਹਨਾਂ ਨੇ ਆਪਣਾ ਬਚਪਨ ਬਤੀਤ ਕੀਤਾ, ਜਿਹੜੇ ਸਕੂਲਾਂ 'ਚੋਂ ਪੜ੍ਹੇ ਆ, ਜਿਹੜੀਆਂ ਗਲੀਆਂ 'ਚੋਂ ਖੇਡੇ ਆ, ਅੱਜ ਉਹਨਾਂ ਗਲੀਆਂ ਦੇ ਵਿੱਚ ਹੀ ਤੁਸੀਂ ਦੇਖੋ ਕਿਵੇਂ ਉਸ ਪਿੰਡ ਦਾ ਇੱਕ ਸਿੱਧਾ ਬੰਦਾ ਹੁੰਦਾ, ਪਰ ਜਿਹੜਾ ਥੋੜਾ ਮੰਦਬੁੱਧੀ ਹੈ ਜਨਮ ਤੋਂ ਜਾਂ ਬਾਅਦ 'ਚ ਕਿਸੇ ਵਜ੍ਹਾ, ਉਹ ਗਲੀਆਂ 'ਚ ਰੁਲਦਾ ਫਿਰਦਾ। ਕੋਈ ਬਜ਼ੁਰਗ ਮਾਂ ਵਾ ਜਿਹਦੇ ਬੱਚੇ ਲਾਇਕ ਨਹੀਂ ਨਿਕਲੇ, ਨਸ਼ੇੜੀ ਹੋ ਨਿਕਲ ਗਏ ਜਾਂ ਕੋਈ ਹੋਰ ਗੱਲ ਹੋ ਗਈ, ਉਹ ਘਰੇ ਪਈ ਇਲਾਜ ਤੋਂ ਬਿਨਾਂ ਤੜਫ ਰਹੀ ਆ। ਕੋਈ ਇਸ ਤਰ੍ਹਾਂ ਦਾ ਬਜ਼ੁਰਗ ਜੋੜਾ ਜਿਹਦੇ ਰਹੇ ਆ ਪਾਣੀ ਨੂੰ ਵੀ, ਛੱਤ ਡਿੱਗ ਪਈ, ਉੱਤੋਂ ਚੋਈ ਜਾਂਦੀ ਆ, ਉਹ ਇੰਤਜ਼ਾਰ ਕਰਦੇ ਆ ਵੀ ਕੋਈ ਆਊਗਾ ਸਾਡੀ ਬਾਂਹ ਫੜੂਗਾ, ਕੋਈ ਆਊਗਾ ਭਾਈ ਕਨ੍ਹਈਏ ਦਾ ਵਾਰਸ। ਤੇ ਸਾਡੇ ਵਰਗੇ ਕਲਯੁਗੀ ਬੰਦੇ, ਪਾਪੀ ਬੰਦੇ, ਅਸੀਂ ਜਾ ਕੇ ਸਮਾਜ ਸੇਵੀ ਬਣ ਜਾਂਦੇ ਆ। ਉੱਥੇ ਅਸੀਂ ਜਾ ਕੇ ਕੈਮਰਾ ਕੱਢ ਕੇ ਵੀਡੀਓ ਪਾ ਦਿੰਦੇ ਆ, ਉਸ ਪਿੰਡ ਦਾ, ਉਸ ਨਗਰ ਦਾ ਦੁਨੀਆ ਭਰ 'ਚ ਜਲੂਸ ਕੱਢ ਕੇ ਰੱਖ ਦਿੰਦੇ ਆ।
ਤੇ ਉਸ ਤੋਂ ਬਾਅਦ ਫਿਰ ਸਾਨੂੰ ਉਹ ਨਗਰ ਦੇ ਲੋਕਾਂ ਦੇ ਫੋਨ ਆਉਣੇ ਸ਼ੁਰੂ ਹੋ ਜਾਂਦੇ ਆ, ਉੱਥੋਂ ਦੇ NRIਆਂ ਦੇ ਫੋਨ ਆਉਣ ਲੱਗ ਜਾਂਦੇ ਆ ਵੀ ਬਾਈ ਯਾਰ ਸਾਨੂੰ ਤਾਂ ਪਤਾ ਹੀ ਨਹੀਂ ਸੀ, ਦੱਸੋ ਹੁਣ ਕਿੰਨੇ ਪੈਸੇ ਲੱਗਣੇ ਆ। ਫਿਰ ਭਰਾਵਾਂ ਨੂੰ ਬੇਨਤੀ ਕਰੀਦੀ ਹੈ, ਬਾਈ ਪੈਸੇ ਨਹੀਂ, ਇਹਨੂੰ ਸਪੋਰਟ ਦੀ ਲੋੜ ਸੀ। ਪੈਸਾ ਤਾਂ ਇਹਦੇ ਪੱਟੀਆਂ ਹੋਣੀਆਂ, ਜ਼ਖਮ ਆ, 6 ਮਹੀਨੇ ਪੱਟੀਆਂ ਹੋਣਗੀਆਂ, ਕਿੰਨਾ ਖਰਚਾ ਆ ਜਾਊ। ਇਹ ਕਿਹੜਾ ਨੋਟ ਖਾਂਦੀ ਆ ਇਹ ਮਾਂ ਜਾਂ ਇਹ ਬਾਪੂ ਪੈਸੇ ਖਾਂਦਾ, ਤਾਂ ਰੋਟੀ ਖਾਣੀ ਆ ਨਹੀਂ। ਇਹਨੂੰ ਸਪੋਰਟ ਦੀ ਲੋੜ ਹੈ, ਇਹਨੂੰ ਪਿਆਰ ਦੀ ਲੋੜ ਸੀ, ਇਹਨੂੰ ਤੁਹਾਡੇ ਸਾਥ ਦੀ ਲੋੜ ਸੀ। ਉਹ ਨਗਰ ਦੇ ਵਿੱਚੋਂ ਕਿਉਂ ਨਹੀਂ ਦੇ ਸਕਿਆ? ਇਹ ਸਿੱਖਣਾ ਚਾਹੀਦਾ ਸਾਨੂੰ। ਕਣਕਵਾਲ ਭੁੰਗੀਆਂ ਪਿੰਡ ਦੇ, ਭੰਗੂਆਂ ਪਿੰਡ ਦੀ ਇਸ ਟੀਮ ਤੋਂ ਸਾਨੂੰ ਸਿੱਖਣਾ ਚਾਹੀਦਾ। ਇਹਨਾਂ ਨੇ ਆਪਣਾ ਨਗਰ ਸਾਂਭ ਲਿਆ, ਤੇ ਜੇ ਆਪੋ ਆਪਣੇ ਪਿੰਡਾਂ 'ਚ ਤੁਸੀਂ ਆਪਣੇ ਨਗਰ ਨੂੰ ਸਾਂਭ ਸਕਦੇ ਹੋ ਤਾਂ ਪੰਜਾਬ ਸਾਡਾ ਉਹੀ ਪੁਰਾਣਾ ਪੰਜਾਬ ਖੁਸ਼ੀਆਂ ਵਾਲਾ, ਉਹੀ ਹਰਿਆ ਭਰਿਆ ਪੰਜਾਬ ਜਿਹੜਾ ਸਾਡਾ ਅੱਜ ਤੋਂ ਸਾਡੇ ਦਾਦੇ ਪੜਦਾਦੇ ਛੱਡ ਕੇ ਗਏ, ਉਦਾਂ ਦਾ ਬਣ ਸਕਦਾ। ਅੱਜ ਬਾਈ ਹੁਣੀ ਸਾਡੇ ਕੋਲ ਪਹੁੰਚੇ ਆ। ਬਾਈ ਤੁਹਾਡਾ ਬਹੁਤ ਧੰਨਵਾਦ ਆ, ਸਾਰੀ ਟੀਮ ਦਾ ਸ਼ੁਕਰੀਆ।
ਸਾਡੇ ਵੱਲੋਂ ਵੀ ਥੋੜੀ ਜਿਹੀ ਸਹਾਇਤਾ ਕੀਤੀ ਗਈ ਹੈ ਜੀ।
ਹਾਂਜੀ, ਅਸੀਂ ਮੈਡੀਕਲ ਜੀ ਤੇ ਰਸਾ ਦਾ ਤੇ ਕੱਪੜਿਆਂ ਦਾ ਜੀ, ਇਹ ਸੇਵਾ ਪਿੰਡ ਵੱਲੋਂ ਆਈ ਹੈ ਜੀ ਤੇ ਸਾਰੀ ਸਾਡੀ ਟੀਮ ਨੇ ਜੀ।
ਬਹੁਤ
ਇੱਕ ਵਾਰੀ ਇਹਨਾਂ ਦਾ ਮਨੋਬਲ ਵੱਧ ਜੇ, ਅਸੀਂ ਇਹਨਾਂ ਨੂੰ ਇਸ ਕਰਕੇ ਲੈ ਕੇ ਆਏ ਹਾਂ ਵੀ ਆਪਣੇ ਲੈਵਲ ਤੇ ਸੇਵਾ ਵਧੀਆ ਕਰ ਰਹੇ ਨੇ, ਵੀ ਹੋਰ ਸਾਨੂੰ ਅਸੀਂ ਧੰਨ ਹੋ ਗਏ ਤੁਹਾਡੇ ਦਰਸ਼ਨ ਕਰਕੇ ਜੀ।
ਜੀ। ਨਹੀਂ
ਹਾਂਜੀ ਹਾਂਜੀ, ਸਾਡਾ ਮਨੋਬਲ ਵਧ ਗਿਆ।
ਬਾਈ ਜੀ ਨੇ ਸੁਣਿਆ ਸੀਗਾ ਵੀ ਤੁਸੀਂ ਛੋਟੇ ਜਿਹੇ ਲੈਵਲ ਤੋਂ ਸ਼ੁਰੂ ਕਰਿਆ ਸੀ, ਅੱਜ ਦੇਖੋ
ਜੀ
ਹਾਂਜੀ ਹਾਂਜੀ
ਕਾਫਲਾ ਕਿੱਡਾ ਵੱਡਾ ਬਣਾਇਆ
ਬਾਈ, ਇੱਕ ਡੇਕਾਂ ਦੇ ਥੱਲੇ ਮੰਜੇ ਲਾ ਕੇ ਸ਼ੁਰੂ ਹੋਏ ਸੀ, ਅੱਜ ਗੁਰੂ ਦੀ ਕਿਰਪਾ 8 ਸਾਲਾਂ ਦੀ ਕਿੱਥੇ ਤੱਕ ਪਹੁੰਚ ਗਏ ਆ।
ਹਾਂਜੀ।
ਤੁਹਾਡੇ ਵਰਗੇ ਭਰਾਵਾਂ ਦੀਆਂ ਅਰਦਾਸਾਂ, ਅਸੀਸਾਂ, ਦੁਆਵਾਂ। ਅੱਜ ਸਾਨੂੰ ਬੜੀ ਖੁਸ਼ੀ ਹੋਈ ਸਾਡੇ ਮਨ ਨੂੰ ਤੁਹਾਨੂੰ ਦੇਖ ਕੇ ਵੀ ਸਾਡਾ ਇੱਕ ਜਿਹੜਾ ਬਚਨ ਸੀ ਉਹਨੂੰ ਤੁਸੀਂ ਪੂਰਾ ਕੀਤਾ।
ਹਾਂਜੀ
ਮਹਾਰਾਜ ਕਿਰਪਾ ਕਰੇ ਪਿੰਡੋਂ ਪਿੰਡੀ ਇਦਾਂ ਦੀਆਂ ਟੀਮਾਂ ਬਣਨ, ਆਪੋ ਆਪਣੇ ਪਿੰਡਾਂ ਦੇ ਵਿੱਚ ਉਹ ਨੌਜਵਾਨ ਆਪਣੇ ਪਿੰਡ ਨੂੰ ਹਰਿਆ ਭਰਿਆ ਕਰਨ।
ਹਾਂਜੀ।
ਬਾਈ ਹੁਣੀ ਬਲੱਡ ਕੈਂਪ ਵੀ ਲਾਉਂਦੇ ਨੇ, ਬਾਈ ਹੁਣੀ ਮੈਡੀਕਲ ਕੈਂਪ ਵੀ ਆਪਦੇ ਪਿੰਡ 'ਚ ਲਾਉਂਦੇ ਨੇ। ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਹੁਣ ਇਹਨਾਂ ਦੇ ਪਿੰਡ 'ਚ ਕੋਈ ਮੇਰੇ ਵਰਗਾ ਜਾ ਕੇ ਇਹ ਨਹੀਂ ਕਹੂਗਾ ਵੀ ਆ ਮੈਂ ਬਾਪੂ ਲੈਣ ਆਇਆ, ਇੱਥੇ ਬਾਪੂ ਪਿਆ, ਆ ਬੇਬੇ ਪਈ ਆ, ਇਹਨੂੰ ਬੇਬੇ ਨੂੰ ਲੈਣ ਆਏ ਆ, ਆ ਮੰਦਬੁੱਧੀ ਬੱਚਾ ਬੰਨਿਆ ਹੋਇਆ ਸੰਗਲ ਨਾਲ ਇਹਨੂੰ ਲੈਣ ਆਇਆ। ਇਹ ਸਭ ਤੋਂ ਵੱਡੀ ਗੱਲ ਆ ਵੀ ਇਹਨਾਂ ਦੇ ਕਣਕਵਾਲ ਭੰਗੂਆਂ ਪਿੰਡ ਦੇ ਵਿੱਚ ਕੋਈ ਇਦਾਂ ਦਾ ਸਮਾਜ ਸੇਵੀ ਜਾ ਕੇ ਕੋਈ ਮਦਦ ਕਰਨ ਦੀ ਉਹਨੂੰ ਲੋੜ ਨਹੀਂ ਪੈਣੀ ਵੀ 100 ਕਿਲੋਮੀਟਰ ਤੋਂ ਚੱਲ ਕੇ ਕੋਈ ਜਾਵੇ। ਇਹਨਾਂ ਨੇ ਆਪਦਾ ਪਿੰਡ ਸਾਂਭ ਲਿਆ ਵਾ, ਤੇ ਇਸੇ ਤਰ੍ਹਾਂ ਹੀ ਤੁਸੀਂ ਵੀ ਆਪੋ ਆਪਣੇ ਪਿੰਡਾਂ ਨੂੰ ਸਾਂਭੋ। ਆਪੋ ਆਪਣੇ ਪਿੰਡਾਂ 'ਚ 5 ਜਾਣੇ ਮੁੰਡੇ ਰਲ ਕੇ, 10 ਜਾਣੇ ਰਲ ਕੇ ਇੱਕ ਟੀਮ ਬਣਾ ਲਓ, ਕੋਈ ਵੱਡੀ ਗੱਲ ਹੈ ਹੀ ਨਹੀਂ
ਦੇਖੋ ਜੀ, ਅਸੀਂ 5 ਜਣਿਆਂ ਨੇ ਸ਼ੁਰੂ ਕਰਿਆ ਸੀ ਕੰਮ ਜੀ, ਹੁਣ ਸਾਡਾ 75 ਬੰਦਿਆਂ ਦਾ ਕਾਫਲਾ ਹੈ, ਸਾਡੇ ਨਾਲ 20 ਬੰਦੇ ਸਾਡੇ NRI ਨੇ।
ਜੀ। ਵਾਹ
ਉਹ ਕਹਿੰਦੇ ਬਾਈ ਤੁਸੀਂ ਸਾਨੂੰ ਕਹਿ ਦਿਓ ਵੀ ਅਸੀਂ ਸਰੀਰਕ ਤੌਰ ਤੇ ਨਹੀਂ ਤੁਹਾਡੇ ਨਾਲ ਆ ਸਕਦੇ, ਪਰ ਆਰਥਿਕ ਤੌਰ ਤੇ ਤੁਹਾਡੇ ਨਾਲ ਆ। ਜਿਹੜਾ ਵੀ ਅਸੀਂ ਕੰਮ ਕਰਦੇ ਹਾਂ ਪਾਰਦਰਸ਼ਤਾ ਨਾਲ ਕਰਦੇ ਹਾਂ ਜੀ, ਸਾਰੇ ਪਿੰਡ ਦੇ ਸਾਹਮਣੇ ਸਾਨੂੰ ਬੜਾ ਹੌਸਲਾ ਮਿਲ ਰਿਹਾ ਜੀ। ਅਸੀਂ 5 ਜਣਿਆਂ ਨੇ ਸ਼ੁਰੂ ਕਰਿਆ ਸੀ ਜੀ, 75 ਬੰਦਿਆਂ ਦਾ ਪਹੁੰਚ ਗਿਆ। ਸਾਡੇ ਨਾਲ ਹੋਰ ਵਧੀਆ ਤੋਂ ਵਧੀਆ ਰੂਲ ਬਣਾਏ ਹੋਏ ਨੇ ਜੀ ਵੀ ਕਿਸੇ ਧਰਮ ਨਾਲ, ਕਿਸੇ ਜਾਤ, ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ, ਸਮਾਜ ਸੇਵਾ ਵਾਸਤੇ ਸਾਡਾ ਦਰਵਾਜ਼ਾ ਖੁੱਲ੍ਹਾ ਜੀ।
ਬਾਕੀ ਬਾਈ ਨਾ ਤਾਂ ਧਰਮ ਸਾਨੂੰ ਨੁਕਸਾਨ ਕਰਾਉਣਾ ਸਿੱਖਦਾ, ਨਾ ਕੋਈ ਜਾਤ ਸਿਖਾਉਂਦੀ ਆ।
ਜ਼ਿਆਦਾਤਰ ਹਾਂਜੀ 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 ਹਾਂਜੀ।
ਸਾਡੇ 'ਚ ਜੇ ਸਮੱਸਿਆ ਆ ਰਹੀ ਹੈ ਤਾਂ ਪਾਰਟੀ ਬਾਜੀ ਚੋਂ ਆ ਰਹੀ ਬਾਈ, ਅਸੀਂ ਪਾਰਟੀਆਂ ਤੋਂ ਬਾਜੀ, ਕਿਉਂਕਿ ਇਹਨਾਂ ਨੂੰ ਚਾਹੀਦੀਆਂ ਵੋਟਾਂ, ਇਹਨਾਂ ਨੇ ਸਾਡੇ ਸਿੰਘ ਫਸਾਈ ਰੱਖਣੇ ਆ।
ਹਾਂਜੀ।
ਇਹ ਨਹੀਂ ਚਾਹੁੰਦੇ ਵੀ ਅਸੀਂ ਮੰਨ ਲਓ ਮੁਰਗ ਸਾਡੇ ਘਰੇ ਭੋਗ ਤੇ ਆ ਗਏ, ਸਾਡੇ ਵਿਆਹ ਤੇ ਆ ਗਏ, ਮਰਗ ਤੇ ਆ ਗਏ, ਅਸੀਂ ਕਹਿੰਦੇ ਸਾਡੇ ਘਰੇ ਆ ਗਿਆ ਮੰਤਰੀ। ਭਰਾਵੋ, ਕੀ ਦੇਣਾ ਉਹਨੇ ਤੁਹਾਨੂੰ? ਤੁਹਾਡਾ ਬੈਰ ਪਵਾ ਜਾਂਦੇ ਨੇ, ਤੁਸੀਂ ਦੂਜੇ ਨੂੰ ਉਹੀ ਅੱਖਾਂ ਕੱਢਣ ਲੱਗ ਜਾਂਦੇ ਹੋ। ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਜੇ ਤੁਸੀਂ ਆਪਣਾ ਪਿੰਡ ਸਾਂਭਣਾ ਤਾਂ ਇਹਨਾਂ ਤੋਂ ਸਿੱਖਿਆ ਲਈਏ ਆਪਾਂ ਪਹਿਲਾਂ। ਅੱਜ 75 ਬੰਦਿਆਂ ਦੀ ਟੀਮ ਆ, ਜਿਹੜੇ NRI ਵੀਰ ਨੇ ਇਹਨਾਂ ਨਾਲ ਜੁੜੇ ਹੋਏ, ਇਹਨਾਂ ਦੇ ਪਿੰਡ ਦੇ ਹੀ, ਉਹਨਾਂ ਨੂੰ ਵੀ ਸਲੂਟ ਆ ਸਾਡਾ।
ਸਾਰੇ ਫੌਜੀ ਬਾਈ ਨੇ ਜੀ ਸਾਡੇ ਨਾਲ। ਇਹ ਦੇਖੋ ਬਾਈ ਜੀ, ਬੱਸ ਦੀ ਸੇਵਾ, ਏਸੀ ਬੱਸ ਬਿਲਕੁਲ ਫ੍ਰੀ, ਕਹਿੰਦਾ ਕੁਛ ਨਹੀਂ ਪਵਾਉਣਾ।
ਬਹੁਤ ਧੰਨਵਾਦ।
ਸਾਡੇ ਨਾਲ ਵੀ ਸਭ ਤੋਂ ਪਹਿਲਾਂ ਕਰਦੇ।
ਨਗਰ ਤੋਂ ਹੀ ਆ ਬਾਈ?
ਹਾਂਜੀ ਹਾਂਜੀ, ਕਣਕਵਾਲ।
ਵਾਹ।
4 ਘੰਟਿਆਂ ਦਾ ਰਾਹ ਜੀ ਇੱਥੋਂ ਅਸੀਂ ਆਏ ਆਂਗੇ।
ਦੇਖੋ, ਇੱਕ ਪਿੰਡ 'ਚ ਬਾਈ ਹਰ ਚੀਜ਼ ਹੁੰਦੀ ਆ। ਤੁਸੀਂ ਦੇਖੋ, ਸਾਡਾ ਬਾਈ ਆ ਪਿੰਡ ਹੀ ਆ ਇੱਕ ਅੰਦਰ ਹਨਾ, 700 ਮੈਂਬਰ ਆ ਦੀ ਪਿੰਡ ਦੀ ਵੋਟ ਉਹਨੇ 700-800, ਤੇ ਸਾਡੇ ਕੋਲ ਇੱਥੇ ਹਰ ਸੁਵਿਧਾ ਵਾਲੀ ਚੀਜ਼ ਉਪਲਬਧ ਮਹਾਰਾਜ ਨੇ ਕਰਾ ਦਿੱਤੀ, ਹਰ ਚੀਜ਼।
ਹਾਂਜੀ ਹਾਂਜੀ ਸਾਡੇ, ਹਾਂਜੀ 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 ਹਾਂਜੀ
ਇਵੇਂ ਪਿੰਡ 'ਚ ਕੋਈ ਗੱਡੀ ਵਾਲਾ ਹੁੰਦਾ, ਕੋਈ ਫੌਜੀ ਵੀਰ ਆ, ਕੋਈ ਬਾਜਿਆਂ ਵਾਲਾ, ਹਰ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤਰ੍ਹਾਂ ਦਾ ਬੰਦਾ।
ਅਸੀਂ ਗਰੁੱਪ 'ਚ ਪਾਇਆ, ਸਾਡੇ ਜਿਹੜੇ ਡਾਕਟਰ ਸੀ ਸਾਡੇ ਨਾਲ ਜਾ ਕੇ ਸਾਨੂੰ ਥੋਕ ਦੇ ਵਿੱਚ ਲੈ ਗਏ, ਸਾਰਾ ਜਿਹੜਾ ਸਮਾਨ ਲੈ ਕੇ ਆਏ ਮੈਡੀਕਲ 'ਚ ਥੋਕ 'ਚ ਦਵਾਇਆ ਉਹਨਾਂ ਨੇ, ਇੱਕ ਇੱਕ ਮਗਰੋਂ ਆਪਣੇ ਵੱਲੋਂ ਭਰਾਤੀ ਉਹਨਾਂ ਨੇ NS ਦੀ ਪੇਟੀ ਜੀ।
ਹਾਂ
ਹਾਂਜੀ, ਤੇ ਬਸ ਇਸ ਤੇ ਰਲ ਮਿਲ ਕੇ ਚੱਲਦੇ ਆ ਜੀ।
ਬਸ ਜੀ, ਇੱਕ ਕਦਮ ਪੁੱਟਣਾ, ਕਾਰਵਾਂ ਤਾਂ ਆਪੇ ਹੀ ਬਣ ਜਾਂਦਾ।
ਹਾਂਜੀ
ਹਾਂਜੀ ਹਾਂਜੀ।
ਤੇ ਬਹੁਤ ਧੰਨਵਾਦ ਬਾਈ, ਸਾਡੇ ਵੱਲੋਂ ਇੱਕ ਨਿੰਮ ਦਾ ਬੂਟਾ ਤੁਹਾਨੂੰ ਸਾਰਿਆਂ ਨੂੰ ਅਸੀਂ ਦੇ ਕੇ ਭੇਜਾਂਗੇ ਵੈਸੇ ਤਾਂ।
ਬਹੁਤ ਧੰਨਵਾਦ ਜੀ।
ਹਾਂ
ਤੇ ਅਸੀਂ ਰੁੱਖ ਲਗਾਓ ਭਵਿੱਖ ਬਚਾਓ ਦੀ ਇੱਕ ਛੋਟੀ ਜਿਹੀ ਅਸੀਂ ਮੁਹਿੰਮ ਸ਼ੁਰੂ ਕੀਤੀ ਆ।
ਹਾਂਜੀ। ਹੁਣ ਸਾਡਾ ਅਗਲਾ ਪੜਾਅ ਇਹੀ ਹੈ ਜੀ, 15 ਅਗਸਤ ਤੇ ਅਸੀਂ ਕਰ ਰਹੇ ਹਾਂ ਜੀ।
ਵਾਹ ਜੀ ਵਾਹ।
ਹਾਂ, 1000 ਬੂਟਾ ਲਾਣਾ ਜੀ ਪਿੰਡ 'ਚ, ਪਹਿਲਾਂ ਵੀ ਲਾ ਚੁੱਕੇ।
ਤੇ ਰੁੱਖਾਂ ਦਾ ਲੰਗਰ।
ਇਲੈਕਸ਼ਨ ਤੇ ਵੀ ਅਸੀਂ ਵੰਡੇ ਸੀ ਜੀ, ਜਿਹੜੇ ਇਲੈਕਸ਼ਨ ਤੇ ਅਸੀਂ ਬੂਟੇ ਵੰਡੇ ਦੀ ਵੋਟ ਪਾ ਕੇ ਸਾਥੋਂ ਬੂਟਾ ਲੈ ਜਾਓ ਜੀ।
ਵਾਹ ਜੀ ਵਾਹ।
ਹਾਂਜੀ, ਹੁਣ ਅਸੀਂ ਪੰਚਾਇਤੀ ਬੋਲੀ ਦੇ ਜ਼ਮੀਨ ਹੋਈ ਹੈ ਜੀ, ਅਸੀਂ ਪੰਚਾਇਤ ਦੇ ਵਿੱਚ ਵਗ ਗਏ, ਸਾਨੂੰ ਅੱਧਾ ਕਿੱਲਾ ਦੇਤਾ ਜੀ ਬੂਟੇ ਲਾਉਣ ਵਾਸਤੇ, ਕਹਿੰਦੇ ਅੱਧਾ ਕਿੱਲਾ ਹੈ ਤੁਹਾਡਾ। ਹਾਂਜੀ, ਮਤਲਬ ਜੇ ਆਪਾਂ ਕਰਦੇ ਹਾਂ ਜੀ, ਦੇਖੋ ਹੈ ਜੀ, ਪਿੰਡ ਦੇ ਵਿੱਚ ਲਗਭਗ
ਪਿੰਡ ਦੀ ਕਿੰਨੀ ਜ਼ਮੀਨ ਆ ਜੀ ਪੰਚਾਇਤ ਦੀ?
70 ਕਿੱਲੇ ਹੋਣਗੇ।
70 ਕੁ ਕਿੱਲੇ ਨੇ ਜੀ, ਕੁਛ ਨਰਮ ਜੀ ਹੈ ਜੀ, 50 ਕਿੱਲੇ ਪੂਰੇ ਵਧੀਆ ਨੇ ਜੀ।
65-70 ਕਿੱਲੇ ਨੇ ਜੀ।
ਹਾਂਜੀ,
ਦੇਖੋ ਭਾਈ, ਉਹਨਾਂ ਨੇ ਆਪਦੇ ਪਿੰਡ 'ਚ ਅੱਧਾ ਕਿੱਲਾ ਤਾਂ ਬੂਟਿਆਂ ਵਾਸਤੇ, ਜੰਗਲ ਬਣਾਉਣ ਵਾਸਤੇ ਲੈ ਲਿਆ ਹਨਾ।
ਲੈ ਲੈ।
ਉੱਥੇ ਪਿੰਡ ਦੇ ਵਿੱਚ ਇੱਕ ਜੰਗਲ, ਹੁਣ 65-70 ਕਿੱਲੇ ਜ਼ਮੀਨ ਆ ਪਿੰਡ ਦੇ, ਮਾੜੇ ਤੋਂ ਮਾੜੇ ਪਿੰਡ ਦੇ 10-12 ਕਿੱਲੇ ਹੈਗੇ ਆ ਹਰੇਕ ਦੇ। ਤੇ ਜੇ ਉਹ ਆਪਦੇ ਆਪਦੇ ਪਿੰਡਾਂ ਦੀ ਜ਼ਮੀਨ ਆ ਜਿਹੜੀ, ਉਹਦੇ ਵਿੱਚ ਇੱਕ ਇੱਕ ਕਿੱਲਾ ਜੰਗਲ ਹੀ ਲਾ ਦੇਣ ਨਾ, ਤਾਂ ਉਹ ਪਿੰਡ ਵਾਸਤੇ ਉਹ ਜੰਗਲ ਇੱਕ ਕਿੱਲੇ ਦਾ ਹੀ ਆਕਸੀਜਨ, ਉਹ ਜਾਨਵਰ ਪੰਛੀ, ਉਹ ਬਟੇਰੇ, ਉਹ ਤਿੱਤਰ, ਉਹ ਮੰਨ ਲਓ ਜਾਨਵਰ ਪੰਛੀ ਜਿਹੜੇ ਸਾਡੇ ਤੋਂ ਲੁਪਤ ਹੋਈ ਜਾਂਦੇ ਵਿਜੜੇ, ਉਹ ਸਭ ਵਾਪਸ ਲੈ ਆਊਗੇ ਇੱਕ ਇੱਕ ਕਿੱਲੇ ਦੇ ਵਿੱਚ ਜੇ ਅਸੀਂ ਸਾਰੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਜੰਗਲ ਲਾ ਲਈਏ।
ਹਾਂਜੀ,
ਤੇ ਸਿੱਖਿਆ ਬਾਈ ਤੁਹਾਡੇ ਤੋਂ ਲਈ ਅੱਜ ਅਸੀਂ, ਵਧੀਆ ਕੀਤਾ ਤੁਸੀਂ,
ਹਾਂ ਬਹੁਤ।
ਧੰਨਵਾਦ ਜੀ ਬਹੁਤ।
ਅੱਧਾ ਕਿੱਲਾ ਪਿੰਡ ਦੇ ਵਿੱਚ ਤੁਸੀਂ ਜੰਗਲ ਵਾਸਤੇ ਬਣਵਾਇਆ। ਤੇ ਬਾਈ ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਬਾਈ।
ਸਾਡੇ, ਹਾਂਜੀ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਜੀ ਟੀਮ ਆਗਾਜ ਦਾ, ਜਿਹੜਾ ਅੱਜ ਕਣਕਵਾਲ ਭੰਗੂਆਂ ਪਿੰਡ ਤੋਂ, ਸੰਗਰੂਰ ਡਿਸਟ੍ਰਿਕਟ ਤੋਂ ਇਹ ਵੀਰ ਹੁਣੀ ਸਾਡੇ ਕੋਲੇ ਪਹੁੰਚੇ ਆ।
ਕਣਕਵਾਲ ਜ਼ਿਲ੍ਹਾ ਸੰਗਰੂਰ।
ਜਿੱਥੇ ਆਪਣੇ ਨਗਰ ਦੀ ਸੇਵਾ ਕਰਦੇ ਆ, ਉੱਥੇ ਅਸੀਂ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ 'ਚ ਇਲਾਕੇ ਦੇ ਵਿੱਚ ਵੀ ਆਪਣੇ ਸੇਵਾ ਕਰਨ ਲੱਗਣ, ਹੌਲੀ ਹੌਲੀ ਪੰਜਾਬ ਪੱਧਰ ਤੇ ਇਹਨਾਂ ਦੀਆਂ ਸੇਵਾਵਾਂ ਜਾਣ। ਇੱਦਾਂ ਦੀਆਂ ਟੀਮਾਂ ਦੀ ਬਹੁਤ ਜ਼ਰੂਰਤ ਆ ਸਾਡੇ ਪੰਜਾਬ ਨੂੰ, ਸਾਡੇ ਸਮਾਜ ਨੂੰ। ਪਿੰਡੋਂ ਪਿੰਡੀ ਜੇ ਨੌਜਵਾਨ ਆਪਣੀ ਆਪਣੇ ਇਲਾਕੇ ਦੀਆਂ ਡਿਊਟੀਆਂ ਨਿਭਾਉਣ ਲੱਗਣ ਤਾਂ ਇਹ ਕੋਈ ਬਾਹਲਾ ਲੰਬਾ ਟਾਈਮ ਨਹੀਂ ਲੱਗੂਗਾ ਵੀ ਪੰਜਾਬ ਨੂੰ ਅਸੀਂ ਦੁਬਾਰਾ ਫੇਰ ਤੋਂ ਉਹ ਹਰਿਆ ਭਰਿਆ ਪੰਜਾਬ ਬਣਾ ਸਕਦੇ ਹਾਂ, ਉਹ ਪੰਜ ਦਰਿਆਵਾਂ ਦੀ ਧਰਤੀ ਬਣਾ ਸਕਦੇ ਹਾਂ। ਕਿਉਂਕਿ ਅੱਜ ਜੇ ਸੰਘਰਸ਼ ਕਰਨੇ ਪੈਂਦੇ, ਅਸੀਂ ਅੱਡੋ ਪਾਟੀ ਆ ਸਾਰੇ, ਅੱਡ ਅੱਡ ਮੂੰਹ ਆ ਸਾਰਿਆਂ ਦੇ। ਜਦੋਂ ਵੀ ਕਿਤੇ ਕੋਈ ਸਾਡੇ ਲੀਡਰ ਸਾਡੇ ਨਾਲ ਕੁਝ ਗਲਤ ਕਰਦੇ ਨੇ ਤਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਸਹੀ ਕੌਣ ਆ ਤੇ ਗਲਤ ਕੌਣ ਆ। ਪਰ ਜੇ ਅਸੀਂ ਘਰੋਂ ਸਹੀ ਹੋ ਕੇ ਤੁਰਾਂਗੇ, ਅਸੀਂ ਆਪਣੇ ਨਗਰ ਦੀ ਮਦਦ ਕਰਾਂਗੇ, ਤੇ ਅਸੀਂ ਉਹਨਾਂ ਦੀਆਂ ਬੁਰਕੀਆਂ ਤੇ ਉਹਨਾਂ ਦੀਆਂ ਜਿਹੜੀਆਂ ਪਾਈਆਂ ਹੋਈਆਂ ਬੋਟੀਆਂ ਤੇ ਅਸੀਂ ਉਮੀਦ ਨਹੀਂ ਕਰਾਂਗੇ। ਸਾਡੇ ਨਗਰ ਨੂੰ ਸਾਡੇ NRI ਭਰਾ ਹੀ ਚਲਾ ਸਕਦੇ ਆ। ਪੰਜਾਬ ਦੇ ਵਿੱਚ ਅੱਜ ਜੇ ਮੰਨ ਗੱਲ ਕਰੀਏ 100 ਕਰੋੜ ਦੀ, ਵੀ 100 ਕਰੋੜ ਰੁਪਈਆ ਲਾਗਤ ਆ ਪੰਜਾਬ ਦੇ ਵਿੱਚ, ਤਾਂ 100 ਦੇ ਵਿੱਚੋਂ 60 ਕਰੋੜ ਰੁਪਈਆ ਸਾਡੇ NRI ਭੈਣ ਭਰਾ ਲਾਉਂਦੇ ਆ ਜਦੋਂ ਵੀ ਪੰਜਾਬ 'ਚ ਜ਼ਰੂਰਤ ਪੈਂਦੀ ਆ। ਤੇ ਜੇ NRI ਭਰਾ ਭੈਣਾਂ ਸਾਡੀਆਂ ਆਪਦੇ ਪਿੰਡ ਹੀ ਸਾਂਭ ਲੈਣ, ਆਪੋ ਆਪਣੇ ਪਿੰਡਾਂ 'ਚ ਹੀ ਲੋਕਾਂ ਦੀ ਮਦਦ ਕਰ ਲੈਣ, ਤਾਂ ਸਾਨੂੰ ਨਹੀਂ ਲੱਗਦਾ ਵੀ ਕੋਈ ਸਮੱਸਿਆ ਪਿੰਡਾਂ 'ਚ ਆਊਗੀ। ਸੀਵਰੇਜ, ਪਾਈਪਲਾਈਨ, ਹਰ ਤਰ੍ਹਾਂ ਦੇ ਕੰਮ ਪਿੰਡਾਂ 'ਚ ਕਰਾ ਸਕਦੇ ਆ, ਜਿਵੇਂ ਇਹਨਾਂ ਵੀਰਾਂ ਨੇ ਸਾਰਿਆਂ ਨੇ ਸਹਿਯੋਗ ਦੇ ਕੇ ਆਪਣੇ ਨਗਰ ਦੇ ਵਿੱਚ ਕੀਤਾ। ਤੇ ਅਸੀਂ ਪੂਰੇ ਨਗਰ, ਆਜੋ ਬਾਪੂ ਜੀ ਇੱਥੇ ਆ ਜਾਓਗੇ ਤੁਸੀਂ, ਸਾਰੇ ਨਗਰ ਨੂੰ, ਨਗਰ ਦੇ ਇਸ ਟੀਮ ਆਗਾਜ ਨੂੰ ਸਾਡੇ ਵੱਲੋਂ ਇੱਕ ਛੋਟਾ ਜਿਹਾ ਸਨਮਾਨ ਆ, ਤੇ ਇਹ ਸਨਮਾਨ ਨਿਸ਼ਾਨੀ ਦੇ ਕੇ ਅਸੀਂ ਵੀਰਾਂ ਦਾ ਇੱਥੇ ਸਨਮਾਨ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ।
ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਤਾਕਤਾਂ ਬਖਸ਼ਣ, ਚੜ੍ਹਦੀ ਕਲਾ, ਤੰਦਰੁਸਤੀ ਬਖਸ਼ਣ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਵਾਹਿਗੁਰੂ।
ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ।